ਤੁਸੀਂ ਜੁੜੇ ਹੋ ਜੀ ਚੈਨਲ ਇੰਡੀਆ ਕ੍ਰਾਈਮ ਨਿਊਜ਼ ਦੇ ਨਾਲ। ਚੈਨਲ ਇੰਡੀਆ ਕ੍ਰਾਈਮ ਨਿਊਜ਼ ਤੇ ਆਪ ਜੀ ਦਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਜੀ। ਖਬਰ ਸ਼ਹਿਰ ਬਟਾਲਾ ਤੋਂ ਹੈ। ਆਪ ਨੂੰ ਅੱਜ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਕਿ ਬਟਾਲਾ ਸ਼ਹਿਰ ਦੇ ਵਿੱਚ ਅੱਜ ਸੀਐਮ ਭਗਵੰਤ ਮਾਨ ਸਾਹਿਬ ਵੱਲੋਂ ਅੱਜ ਬਟਾਲਾ ਸ਼ਹਿਰ ਦੇ ਸਰਕਾਰੀ ਸਕੂਲਾਂ ਵਾਸਤੇ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਬੱਚਿਆਂ ਨੂੰ ਅੱਜ ਨੌਵੀਂ ਕਲਾਸ ਤੋਂ ਲੈ ਕੇ ਗਿਆਰ੍ਹਵੀਂ ਕਲਾਸ ਦੇ ਬੱਚੇ ਜਿਹੜੇ ਸਰਕਾਰੀ ਸਕੂਲ ਦੇ ਹਨ, ਉਹਨਾਂ ਨੂੰ ਅੰਮ੍ਰਿਤਸਰ ਯੂਨੀਵਰਸਿਟੀ ਵਿੱਚ ਭੇਜਿਆ ਗਿਆ ਹੈ। ਅਤੇ ਸਕੂਲ ਦਾ ਉਪਰਾਲਾ, ਸਕੂਲ ਦੇ ਨਾਲ ਸਾਡੇ ਨਾਲ ਪ੍ਰਿੰਸੀਪਲ ਵੀ ਮੌਜੂਦ ਹਨ ਅਤੇ ਜਿਨ੍ਹਾਂ ਦੇ ਸਦਕਾ ਜਾ ਰਹੇ ਹਨ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹਦਾਇਤਾਂ ਦੇ ਨਾਲ ਅੱਜ ਬਟਾਲਾ ਤੋਂ ਇੱਕ ਟੂਰ ਜਿਹੜਾ ਰਵਾਨਾ ਕੀਤਾ ਗਿਆ ਬੱਚਿਆਂ ਵਾਸਤੇ। ਬੱਚਿਆਂ ਨਾਲ ਗੱਲਬਾਤ ਵੀ ਕੀਤੀ ਹੈ, ਬੱਚੇ ਵੀ ਬਹੁਤ ਖੁਸ਼ ਹਨ ਅਤੇ ਸਕੂਲ ਦੇ ਪ੍ਰਿੰਸੀਪਲ ਨੇ ਵੀ ਗੱਲਬਾਤ ਕੀਤੀ ਕਿ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਉਹਨਾਂ ਨੇ ਧੰਨਵਾਦ ਕਰਦੇ ਹੋਏ ਕਿਹਾ ਕਿ ਇਹ ਜਿਹੜਾ ਉਪਰਾਲਾ ਹੈ ਬੱਚਿਆਂ ਵਾਸਤੇ ਬੜਾ ਵਧੀਆ ਕੀਤਾ ਗਿਆ। ਬੱਚਿਆਂ ਨੂੰ ਯੂਨੀਵਰਸਿਟੀ ਦੇ ਵਿੱਚ ਜਾ ਕੇ ਬੜਾ ਕੁਝ ਵੇਖਣ ਨੂੰ ਅਤੇ ਸਿੱਖਣ ਨੂੰ ਮਿਲੇਗਾ। ਅੱਗੋਂ ਬੱਚਿਆਂ ਨੂੰ ਕੋਰਸ ਵਗੈਰਾ ਕਰਨੇ ਪੈਂਦੇ ਹਨ ਤੇ ਯੂਨੀਵਰਸਿਟੀ ਵਿੱਚ ਅੱਜ ਲੈ ਕੇ ਜਾਇਆ ਜਾ ਰਿਹਾ ਕਿ ਲੋਕਾਂ ਨੂੰ ਘੁੰਮਣ ਫਿਰਨ ਵਾਸਤੇ ਤਾਂ ਲੈ ਕੇ ਜਾਇਆ ਜਾਂਦਾ। ਪਹਿਲੀ ਵਾਰ ਬਟਾਲਾ ਵਿੱਚ ਉਪਰਾਲਾ ਸ਼ੁਰੂ ਕੀਤਾ ਗਿਆ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ, ਜਿਨ੍ਹਾਂ ਵਿੱਚੋਂ ਬੱਚਿਆਂ ਦੇ ਵਿੱਚ ਵੀ ਬੜੀ ਖੁਸ਼ੀ ਦਿਖਾਈ ਦਿੱਤੀ ਹੈ ਕਿ ਸਾਨੂੰ ਅੱਜ ਆਮ ਆਦਮੀ ਪਾਰਟੀ ਦੇ ਸਦਕਾ ਅੱਜ ਸਾਨੂੰ ਦਿਖਾਉਣ ਨੂੰ ਮਿਲਿਆ ਹੈ ਸਭ ਕੁਝ ਤੇ ਆਪਾਂ ਅੱਜ ਅੰਮ੍ਰਿਤਸਰ ਜਾ ਰਹੇ ਹਾਂ। ਤੇ ਇਸ ਬੱਚਿਆਂ ਨਾਲ ਗੱਲਬਾਤ ਕੀਤੀ ਗਈ ਹੈ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਉਪਰਾਲੇ ਵਾਸਤੇ ਸਾਡੇ ਕੋਲ ਕੋਈ ਪੈਸਾ ਨਹੀਂ ਲਿਆ ਗਿਆ, ਕਿ ਰੋਟੀ ਦਾ, ਖਾਣ ਪੀਣ ਦਾ ਸਾਰਾ ਖਰਚਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਗੱਲਬਾਤ ਜ਼ਰੂਰ ਕਰਦੇ ਹਾਂ, ਸਾਡੇ ਵਾਰਡ ਇੰਚਾਰਜ ਪ੍ਰਦੀਪ ਕੁਮਾਰ ਸਾਡੇ ਨਾਲ ਮੌਜੂਦ ਹਨ ਅਤੇ ਸਕੂਲ ਦੇ ਪ੍ਰਿੰਸੀਪਲ ਮੌਜੂਦ ਹਨ। ਦੇਖਦੇ ਰਹੋ ਚੈਨਲ ਇੰਡੀਆ ਕ੍ਰਾਈਮ ਨਿਊਜ਼ ਤੋਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸੰਜੋਗੀ ਹੀਰਾ ਲਾਲ ਦੀ ਖਾਸ ਰਿਪੋਰਟ। ਧੰਨਵਾਦ। ਹਾਂਜੀ ਪ੍ਰਦੀਪ ਜੀ, ਅੱਜ ਇੱਕ ਬੱਚਿਆਂ ਦਾ ਕਾਫਲਾ ਲੈ ਕੇ ਬਟਾਲਾ ਤੋਂ ਰਵਾਨਾ ਹੋ ਰਹੇ ਹੋ, ਕਿਸ ਦੀ ਹਦਾਇਤਾਂ ਦੇ ਨਾਲ ਜਾ ਰਹੇ ਹੋ?
ਇਹ ਪੰਜਾਬ ਸਰਕਾਰ ਦੀ ਇੱਕ ਨਵੀਂ ਪਹਿਲ ਹੈ ਜੀ, ਜਿਸ ਦੇ ਵਿੱਚ ਬੱਚਿਆਂ ਦਾ ਵਿੱਦਿਅਕ ਉਦਾਰਾ ਜਿਹੜਾ ਉਹਨਾਂ ਦੇ ਵਿੱਚ ਆ ਇੱਕ ਇੱਛਾ ਸ਼ਕਤੀ ਵਧਾਉਣ ਵਾਸਤੇ ਕਿ ਬੱਚੇ ਨੂੰ ਅੱਗੇ ਕਿੱਦਾਂ ਵਧਣਾ ਵਾ, ਉਹਨਾਂ ਵਾਸਤੇ ਨੌਵੀਂ ਅਤੇ ਦਸਵੀਂ ਕਲਾਸ ਦੇ ਬੱਚਿਆਂ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਦਾ ਦਾ ਟੂਰ ਲਗਾਇਆ ਜਾ ਰਿਹਾ, ਜਿਹੜਾ ਕਿ ਵੀ ਜਿਸ ਦੇ ਵਿੱਚ ਉਹਨਾਂ ਨੂੰ ਪਤਾ ਲੱਗੂਗਾ ਵੀ ਅੱਗੇ ਵਧਣ ਵਾਸਤੇ ਪੜ੍ਹਾਈ ਕਰਨਾ ਕਿੰਨਾ ਸਾਡੇ ਵਾਸਤੇ ਜ਼ਰੂਰੀ ਹੈ। ਇਹ ਐਮ ਐਲ ਏ ਸ਼ੈਰੀ ਕਲਸੀ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਪੰਜਾਬ ਸਰਕਾਰ ਵੱਲੋਂ ਇੱਕ ਨਵੀਂ ਪਹਿਲ ਹੈ।
ਇਹ ਕਿਹੜੇ ਸਕੂਲ ਵੱਲੋਂ ਜਾ ਰਿਹਾ ਜੀ ਆਪਣਾ?
ਇਹ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਕੰਧ ਸਾਹਿਬ ਬਟਾਲਾ ਵੱਲੋਂ ਜਾ ਰਿਹਾ ਜੀ।
ਕਿੰਨੇ ਬੱਚੇ ਰਵਾਨਾ ਹੋ ਰਹੇ ਟੂਰ ਤੇ?
ਇਹ ਡੇਢ ਸੌ ਬੱਚੇ ਦੀ ਟੀਮ ਹੈ ਜੀ ਜਿਹੜੀ ਜਾ ਰਹੀ ਹੈ, ਨੌਵੀਂ ਔਰ ਦਸਵੀਂ ਬੱਚੇ।
ਕਿੰਨੀਆਂ ਬੱਸਾਂ ਲੈ ਕੇ ਜਾ ਰਹੇ ਹੋ?
ਇਹ ਤਿੰਨ ਬੱਸਾਂ ਲੈ ਕੇ ਜਾ ਰਹੇ ਹਾਂ ਜੀ।
ਤੇ ਇਹਨਾਂ ਦਾ ਕੋਈ ਬੱਚਿਆਂ ਦਾ ਚਾਰਜ ਵਗੈਰਾ ਵੀ ਕੀਤਾ ਗਿਆ?
ਨੋ ਜੀ ਨੋ, ਇਹ ਪੰਜਾਬ ਸਰਕਾਰ ਵੱਲੋਂ ਹੈ ਜੀ, ਬਿਲਕੁਲ ਫ੍ਰੀ ਆਫ ਕੋਸਟ ਹੈ ਕਿ ਜਿਹੜੇ ਬੱਚਿਆਂ ਅੱਗੇ ਵਧਣਾ ਚਾਹੁੰਦੇ ਆ ਜਾਂ ਉਹਨਾਂ ਦੀ ਸੋਚ ਨੂੰ ਵਧਾ ਅਗਾਂਹ ਵਧੂ ਕਰਨ ਵਾਸਤੇ ਇਹ ਉਪਰਾਲਾ ਕੀਤਾ ਗਿਆ ਜੀ।
ਟੂਰ ਦੇ ਕਾਫਲਾ ਉੱਥੇ ਜਾ ਕੇ ਬੱਚਿਆਂ ਨੂੰ ਕੀ ਸਿੱਖਿਆ ਦਿੱਤੀ ਜਾਏਗੀ ਕਿ ਵੈਸੇ ਅੱਜ ਟੂਰ ਘੁਮਾਉਣ ਫਿਰਾਉਣ ਤੇ ਲੈ ਕੇ ਜਾ ਰਹੇ ਹੋ?
ਨਹੀਂ ਸਰ, ਬੱਚਿਆਂ ਨੂੰ ਉੱਥੇ ਵੇਖਣ ਵਾਸਤੇ ਮਿਲੂਗਾ ਵੀ ਜਿਹੜੇ ਸਾਡੇ ਅਪਗ੍ਰੇਡ ਆ, ਜਿੱਦਾਂ ਕੋਈ ਮੈਡੀਕਲ ਕਰਦਾ ਪਿਆ ਵਾ, ਕੋਈ ਐਡਵੋਕੇਟ ਬਣਦਾ ਪਿਆ, ਕੋਈ ਲਾਅ ਕਰਦਾ ਪਿਆ ਵਾ, ਕੋਈ ਅਦੇ ਸੀਏ ਕਰਦਾ ਪਿਆ, ਗਾਂਹ ਵਿੱਦਿਅਕ ਅਦਾਰਾ ਬੱਚਿਆਂ ਦੇ ਅੰਦਰ ਸ਼ੌਂਕ ਪੈਦਾ ਹੋਊਗਾ ਜੀ।
ਹਾਂਜੀ ਸਰ, ਇੱਕ ਤੁਹਾਡੇ ਸਕੂਲ ਵੱਲੋਂ ਅੱਜ ਕਾਫਲਾ ਲੈ ਕੇ ਜਾ ਰਹੇ ਹੋ ਬੱਚਿਆਂ ਵਾਸਤੇ, ਕਿਹਦੀ ਹਦਾਇਤਾਂ ਦੇ ਅਨੁਸਾਰ ਜਾ ਰਹੇ ਹੋ?
ਪੰਜਾਬ ਸਰਕਾਰ ਦੀਆਂ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਇਹ ਵਿੱਦਿਅਕ ਟੂਰ ਜਿਹੜਾ ਵਾ ਉਹ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਨੌਵੀਂ ਤੋਂ ਦਸਵੀਂ ਕਲਾਸ ਦੇ ਵਿਦਿਆਰਥੀ ਜਾ ਰਹੇ ਨੇ। ਇਸ ਦੇ ਵਿੱਚ ਬੱਚਿਆਂ ਦਾ ਮੇਨ ਮਨੋਰਥ ਬੱਚਿਆਂ ਦੇ ਵਿੱਚ ਪੜ੍ਹਨ ਦੀ ਰੁਚੀ ਪੈਦਾ ਕਰਨਾ। Main objective is creativity is this ਕਿ ਬੱਚਿਆਂ ਦੇ ਵਿੱਚ ਵੱਧ ਤੋਂ ਵੱਧ ਹੋਰ ਕ੍ਰੀਏਟਿਵ ਬਣਨ, ਇਸ ਨੇਸ਼ਨ ਦੇ ਬਿਲਡਰ ਬਣਨ।
ਇਹ ਸਰ ਕਿੰਨੇ ਬੱਚੇ ਰਵਾਨਾ ਕਰ ਰਹੇ ਹੋ ਆਪਣੇ ਸਕੂਲ ਤੋਂ?
ਇਹ ਲਗਭਗ ਜੀ ਆਪਣਾ ਇੱਕ ਸੌ ਪੰਜਾਹ ਦੇ ਕਰੀਬ ਬੱਚੇ ਰਵਾਨਾ ਹੋਣ ਜਾ ਰਹੇ ਨੇ।
ਤੇ ਕੋਈ ਨਿਸ਼ੁਲਕ ਹੈ ਕਿ ਕੋਈ ਪੈਸਾ ਵਗੈਰਾ ਤਾਂ
ਨਹੀਂ ਜੀ, ਪੰਜਾਬ ਸਰਕਾਰ ਦਾ, ਟੋਟਲੀ ਪੰਜਾਬ ਸਰਕਾਰ ਦਾ ਸਿੱਖਿਆ ਵਿਭਾਗ ਦਾ ਉਪਰਾਲਾ ਵਾ। ਇਸ ਦੇ ਵਿੱਚ ਬੱਚਿਆਂ ਦੇ ਆਉਣ ਜਾਣ ਦਾ, ਖਾਣੇ ਦਾ, ਬ੍ਰੇਕਫਾਸਟ ਦਾ, ਲੰਚ the, everything is there. Government is providing everything.
Sir, ਕੀ ਨਾਮ ਆਪਣਾ ਜੀ?
ਮੇਰਾ ਨਾਮ ਸਨੀ ਮਸੀਹ ਆ।
ਸਨੀ ਸਿੰਘ ਜੀ, ਅੱਜ ਇੰਪਲੋਇਡ ਗਵਰਨਮੈਂਟ ਤੋਂ ਹੀ?
ਨਹੀਂ ਨਹੀਂ ਸਰ ਜੀ, ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਘੱਟ ਗਿਣਤੀ ਦਾ ਪ੍ਰਧਾਨ ਜੇ ਔਰ ਪੰਜਾਬ ਸਰਕਾਰ ਵੱਲੋਂ ਜੀ।
ਓਕੇ। ਅੱਜ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹਦਾਇਤਾਂ ਨਾਲ ਬਟਾਲਾ ਤੋਂ ਇੱਕ ਕਾਫਲਾ ਰਵਾਨਾ ਕੀਤਾ ਗਿਆ ਬੱਚਿਆਂ ਨੂੰ, ਕਿਸ ਤਰ੍ਹਾਂ ਦਾ ਉਪਰਾਲਾ ਲੱਗ ਰਿਹਾ ਆਮ ਆਦਮੀ ਪਾਰਟੀ ਦਾ ਆਪਣਾ?
ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਸਰੋਤਿਆਂ ਨੂੰ, ਆਪ ਜੀ ਨੂੰ ਮੈਂ ਧੰਨਵਾਦ ਕਰਦਾ ਵਾਂ ਔਰ ਖਾਸ ਤੌਰ ਤੋਂ ਧੰਨਵਾਦ ਕਰਦਾ ਮੈਂ ਅਮਨ ਸਿੰਘ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਵੱਡੇ ਉਪਰਾਲੇ ਦੇ ਨਾਲ ਇਸ ਕਾਫਲੇ ਨੂੰ, ਇਸ ਟੂਰ ਨੂੰ ਜਿਹੜਾ ਵਾ ਨਿਰਧਾਰਿਤ ਕੀਤਾ ਵਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਅਮਨ ਸਿੰਘ ਸ਼ੈਰੀ ਕਲਸੀ ਦੀ ਜਿਹੜੀ ਸੋਚ ਹੈ, ਜਿਹੜੀ ਦੀ ਵਿਚਾਰਧਾਰਾ ਵਾ, ਉਹ ਹਰ ਘਰ ਦੇ ਵਿੱਚ ਇੱਕ ਬੱਚਿਆਂ ਦੀ ਨੀਂਹ ਨੂੰ ਮਜ਼ਬੂਤ ਕਰਨ ਦੇ ਲਈ ਹੈ।
ਇਹ ਲੱਗ ਰਿਹਾ ਨਾ ਕਿ ਬੱਚੇ ਅੱਜ ਜਾ ਰਹੇ, ਖੁਸ਼ੀ ਵੀ ਬੱਚਿਆਂ ਦੇ ਵਿੱਚ ਕਾਫੀ ਨਜ਼ਰ ਆ ਰਹੀ ਹੈ ਕਿ ਅੱਜ ਬੱਚਿਆਂ ਨੂੰ ਪਹਿਲੀ ਵਾਰ ਮੈਨੂੰ ਲੱਗ ਰਿਹਾ ਕਿ ਐਡਾ ਵੱਡਾ ਕਾਫਲਾ ਬਟਾਲਾ ਸ਼ਹਿਰ ਤੋਂ ਹਦਾਇਤਾਂ ਅਮਨ ਸਿੰਘ ਸ਼ੈਰੀ ਕਲਸੀ ਦੀ ਹਦਾਇਤਾਂ ਨਾਲ ਜਾ ਰਿਹਾ, ਉਹ ਵੀ ਫ੍ਰੀ ਕਾਫਲਾ ਜਾ ਰਿਹਾ। ਖਾਣੇ ਪਾਣੇ ਦਾ ਵੀ ਸਭ ਕੁਝ ਅਰੇਂਜਮੈਂਟ ਕੀਤਾ ਗਿਆ।
ਮੈਂ ਕਿਹਾ ਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਅਜੇ ਤੇ ਇਹ ਸ਼ੁਰੂਆਤੀ ਸਮਾਂ ਵਾ ਜੀ। ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਸ਼ੈਰੀ ਕਲਸੀ ਜੀ ਵੱਲੋਂ ਇਸ ਤੋਂ ਵੱਡੇ ਵੱਡੇ ਉਪਰਾਲੇ ਹੋਣੇ ਆ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਆ, ਮਾਨ ਸਾਹਿਬ ਦੀ ਜਿਹੜੀ ਸੋਚ ਆ, ਉਹ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਹੈਗੀ ਜੇ। ਔਰ ਵਿਸ਼ਵਾਸ ਕਰਦੇ ਅਸੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਟਾਲੇ ਹਲਕੇ ਦੇ ਜਿਹੜੇ ਯੂਥ ਹੈ, ਜੋ ਨੌਜਵਾਨ ਹੈ, ਪੀੜ੍ਹੀ ਹੈ, ਉਹ ਨਸ਼ੇ ਤੋਂ ਰਹਿਤ ਹੋਏਗੀ ਔਰ ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਸਭ ਤੋਂ ਸਭ ਤੋਂ ਸਭ ਤੋਂ ਨੰਬਰ ਵਨ ਹੋਏਗੀ।
ਅੱਜ ਬੱਚੇ ਦੇ ਟੂਰ 'ਚ ਲੱਗਦਾ ਉੱਥੇ ਜਾ ਕੇ ਸਿੱਖਿਆ ਨੂੰ ਕਬ ਬੜਾ ਕੁਝ ਵੇਖਣ ਨੂੰ ਮਿਲੇਗਾ ਜਿਵੇਂ।
ਨਹੀਂ, ਬਿਲਕੁਲ ਜੀ। ਦੇਖੋ ਜੀ, ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਜਾ ਕੇ ਜਦੋਂ ਬੱਚੇ ਉਸ ਮਾਹੌਲ ਨੂੰ ਅਡੋਪਟ ਕਰਨਗੇ, ਜਦੋਂ ਵੇਖਣਗੇ, ਤਾਂ ਉਹਨਾਂ ਨੂੰ ਆਟੋਮੈਟਿਕਲੀ ਜਿਹੜੀ ਕੁਛ ਪ੍ਰੋਤਸਾਹਨ ਮਿਲੇਗਾ ਕਿ ਅਸੀਂ ਦਸਵੀਂ ਬਾਰ੍ਹਵੀਂ ਤੋਂ ਬਾਅਦ ਵੀ ਅੱਗੇ ਕੁਛ ਕਰਨਾ, ਕਿਉਂਕਿ ਹੁੰਦਾ ਕੀ, ਪ੍ਰੋਬਲਮ ਕੀ ਹੈ ਕਿ ਬਾਰ੍ਹਵੀਂ ਦੇ ਬਾਅਦ ਅਸੀਂ ਕਰਨਾ ਤਾਂ ਕੀ ਚਾਹੁੰਦੇ ਹਾਂ, ਪਰ ਸਾਨੂੰ ਇਹ ਪਤਾ ਨਹੀਂ ਕਿ ਸਾਡਾ ਪਲੇਟਫਾਰਮ ਕੀ ਹੈ। ਔਰ ਜਦੋਂ ਅਸੀਂ ਬੱਚਿਆਂ ਨੂੰ ਪਲੇਟਫਾਰਮ ਦੱਸਾਂਗੇ, ਸਿਖਾਵਾਂਗੇ, ਆਰਟਸ, ਕਾਮਰਸ, ਮੈਡੀਕਲ, ਇਹ ਚੀਜ਼ਾਂ ਜਦੋਂ ਗਿਆਨ ਪ੍ਰਾਪਤ ਕਰਨਗੇ ਤਾਂ ਆਪਣੇ ਆਉਣ ਵਾਲੇ ਫਿਊਚਰ ਦਾ ਉਹ ਨਿਰਧਾਰਤ ਕਰ ਸਕਦੇ ਆ।
Thank you.
Thank.
India Crime News, जुल्म के खिलाफ जंग। आप देख रहे हैं इंडिया क्राइम न्यूज।